ਮਿਲਦੇ ਇੱਥੇ।
ਹਾਂਜੀ, ਸਤਿ ਸ੍ਰੀ ਅਕਾਲ ਆਪਣੀ ਸਾਰੀ YouTube family ਨੂੰ। ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਯਾਰ ਹੋਰੀ ਵੀ ਠੀਕ ਆ। ਤੇ ਅੱਜ 14 ਜਨਵਰੀ 2026 ਤੇ ਦਿਨ ਹੋ ਗਿਆ ਅੱਜ ਬੁੱਧਵਾਰ ਦਾ ਤੇ 1 ਮਾਘ। ਤੇ ਅੱਜ ਤੁਹਾਨੂੰ ਲੈ ਕੇ ਆਏ ਸ਼੍ਰੀ ਮੁਕਤਸਰ ਸਾਹਿਬ ਘੋੜਿਆਂ ਵਾਲੀ ਮੰਡੀ ਤੇ ਦਿਖਾਉਣੇ ਆ ਤੁਹਾਨੂੰ ਸੋਹਣੇ ਸੋਹਣੇ ਜਾਨਵਰ। ਤੇ ਅੱਜ ਆਪਣੇ ਨਾਲ ਹੈ ਬੋਈ ਤੇ ਮਨਦੀਪ। ਤੇ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਜਾਨਵਰ ਸੋਹਣੇ ਸੋਹਣੇ।
चलिए शुरू करते हैं।
ਇੱਧਰ ਪਹਿਲਾਂ ਤੁਸੀਂ ਪੰਛੀ ਚੈੱਕ ਕਰੋ। ਉਹ ਬਾਈ ਤੋਂ ਪੁੱਛ। ਇੱਧਰ ਮੁਰਗੇ ਚੈੱਕ ਕਰੋ ਜੀ। ਆਹ ਟਰਕੀ। ਹੋਰ ਦਿਖਾਉਣੇ ਤੁਹਾਨੂੰ ਜਾਨਵਰ।
ਕੰਧ ਦੇ ਵਿੱਚ ਖੁਰਲੀ ਜਿਹੀ ਚ ਬਣਾਇਆ, ਖੁੱਡਾ ਬਣਾਇਆ ਵਾਧੂ।
ਦੇਖ ਸਕਦੇ ਹੋ ਤੁਸੀਂ, ਆਹ ਮੁਰਗੇ ਚੈੱਕ ਕਰੋ ਜੀ। ਇੱਧਰ ਚਿੜੀਆਂ, ਤੋਤੇ, ਕਬੂਤਰ।
ਬਾਕੀ ਟੈਂਟ ਵੇਖੋ ਜੀ, ਕਿੱਡੀ ਸ਼ਾਨ ਨਾਲ ਲਾਇਆ ਹੋਇਆ ਤੇ ਜਾਨਵਰ ਵੀ ਚੈੱਕ ਕਰ ਸਕਦੇ ਹੋ, ਕਿੰਨੇ ਸ਼ੌਂਕ ਨਾਲ ਪਾਲੇ ਹੋਏ ਹੈਗੇ।
ਬਾਕੀ ਤੁਸੀਂ ਆਹ ਡੌਗ ਦੇਖੋ ਜੀ, ਸ਼ੇਰ ਵਰਗਾ ਪੂਰਾ। ਬਾਕੀ ਜਾਨਵਰ।
ਅੱਜ ਬਈ ਭੀੜ ਬਹੁਤ ਜ਼ਿਆਦਾ ਸ਼੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਤੇ। ਅੱਜ ਮੇਲਾ ਲੱਗਣ ਦਾ ਦੂਜਾ ਦਿਨ ਹੀ ਆ ਤੇ ਭੀੜ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਸੰਗਤ ਦੂਰੋਂ ਨੇੜੋਂ ਜਾਨਵਰਾਂ ਦੇ ਸ਼ੌਂਕੀ ਵੀਰ ਭਰਾ ਆ ਰਹੇ ਹੈਗੇ। ਬਰਡਸ ਚੈੱਕ ਕਰੋ ਬਈ, ਕਿੱਡੇ ਸੋਹਣੇ ਲੱਗ ਰਹੇ ਆ। ਬਹੁਤ ਨਸਲਾਂ ਦੇ ਆਉਂਦੇ ਆ ਬਈ, ਅੱਧੇ ਤਾਂ ਆਪਾਂ ਦੇਖੇ ਨਹੀਂ ਕਦੇ। ਮੁਰਗੇ ਚੈੱਕ ਕਰੋ ਕਿੱਡੇ ਸੋਹਣੇ ਆ। ਬਾਕੀ ਹੋਰ ਦਿਖਾਣੇ ਆ, ਆਹ ਵੀ ਚੈੱਕ ਕਰੋ ਜੀ। ਆਹ ਮੁਰਗੇ, ਇੱਧਰ ਰਾਜਹੰਸ, ਬੱਤਖਾਂ, ਟਰਕੀ ਆ।
ਦੇਖੋ ਅੱਜ ਭੀੜ ਬਹੁਤ ਆ ਮੇਲੇ 'ਚ।
ਇੱਧਰ ਅਰਜਨ ਘੋੜੇ ਦਾ ਬੱਚਾ ਖੜਾ ਹੋਇਆ ਤੇ ਬਾਕੀ ਕੱਦ ਕਾਠ ਚੈੱਕ ਕਰ ਸਕਦੇ ਹੋ ਤੁਸੀਂ। ਅਮਰੀਕਨ ਪੋਨੀ ਕਹਿੰਦੇ ਇਹਨਾਂ ਨੂੰ। ਅੱਧੇ ਵੀਰ ਭਰਾਵਾਂ ਨੇ ਤਾਂ ਪਹਿਲੀ ਵਾਰੀ ਦੇਖੇ ਹੋਣੇ, ਮੈਂ ਵੀ ਪਹਿਲੀ ਵਾਰੀ ਦੇਖੇ ਸੀਗੇ। ਕਿੰਨੇ ਛੋਟੇ ਛੋਟੇ ਬੱਚੇ ਲੱਗ ਰਹੇ ਆ, ਪਰ ਇਹ ਬੱਚੇ ਨਹੀਂ ਬਈ, ਪੂਰੇ ਘੋੜੇ ਹੀ ਆ ਤਿਆਰ ਹੋਏ। ਤੇ ਭੀੜ ਦੇਖੋ ਇਹਨਾਂ ਦੇ ਆਲੇ ਦੁਆਲੇ ਕਿੰਨੀ ਹੋਈ ਪਈ ਹੈਗੀ। ਵੇਖੋ, ਵੱਡੇ ਘੋੜਿਆਂ ਨਾਲ ਪੰਗੇ ਲੈਂਦਾ। ਦੇਖੋ, ਇਹ ਸ਼੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਤੇ ਪੁੱਜੇ ਹੋਏ ਹੈਗੇ।
ਇਹ ਪੋਨੀ ਹਾਰਸ। ਬਾਹਰਲੀ ਬਰੀਡ ਆ ਜੀ ਇਹ। ਇੱਧਰ ਖੜਾ ਹੈ ਫਤਿਹ ਜੰਗ, ਕੱਦ 67 ਪਲੱਸ ਤੇ ਉਮਰ 45 ਮਹੀਨੇ। ਦੇਖੋ। ਕੀ ਨਾਮ ਵੀ ਇਹਦਾ?
ਚੇਤਕ ਬਈ।
ਚੇਤਕ। ਇਹ ਕਿਹੜੇ ਬੱਚਾ ਵੀ
ਇਹ ਬਈ ਕਾਂਟੇ ਦਾ।
ਠੀਕ ਹੈ। ਇੱਧਰ ਪੰਜਾਬ ਕਿੰਗ ਖੜਾ ਹੈ, ਚੈੱਕ। ਕੱਦ 66 ਪਲੱਸ ਤੇ ਏਜ 40 ਮਹੀਨੇ ਜੀ ਇਹਦੀ। ਇੱਧਰ ਨੂਰ ਸ਼ਾਨ ਖੜਾ ਹੈ ਜੀ, ਬਾਕਰਪੁਰ ਵਾਲੇ ਨੂਰੇ ਦਾ ਬੱਚਾ, ਕੱਦ 66 ਇੰਚ। ਬਾਕੀ ਵੀ ਅੱਜ ਭੀੜ ਬਹੁਤ ਜ਼ਿਆਦਾ ਹੈਗੀ, ਮੇਲਾ ਫੁੱਲ ਭਰਿਆ ਹੋਇਆ ਵਾ।
ਇੱਧਰ ਬਾਦਸ਼ਾਹ ਝੋਟਾ ਖੜਾ ਹੈ ਤੇ ਬਾਕੀ ਤੁਸੀਂ ਡਿਟੇਲ ਚੈੱਕ ਕਰ ਸਕਦੇ ਹੋ। ਬਾਕੀ ਵੀ ਆ ਜਾਨਵਰ ਸੇਲ ਵਾਸਤੇ ਆਏ ਆ, ਇੱਥੇ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦਾ ਜਾਨਵਰ ਖਰੀਦ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਹੋਰ ਤੁਹਾਨੂੰ ਵਿਖਾਉਣੇ ਆਗੇ ਜਾਨਵਰ, ਪੰਛੀ ਵਿਖਾਉਣੇ ਆ, ਚੱਲਦੇ ਆ ਅੱਗੇ। ਇਧਰ ਆਲੀਸ਼ਾਨ ਝੋਟਾ ਵੀ ਖੜਾ ਹੈ ਤੇ ਬਾਕੀ ਡਿਟੇਲ ਚੈੱਕ ਕਰ ਸਕਦੇ ਹੋ। ਬਾਕੀ ਆਹ ਜਾਨਵਰ ਚੈੱਕ ਕਰੋ ਜੀ, ਕਿੱਡੇ ਸੋਹਣੇ ਆ। ਇਧਰ ਮੁਰਗੇ, ਇੱਕ ਆਹ ਚੈੱਕ ਕਰੋ ਜੀ।
ਆਹ ਤਾਂ ਕੱਲੇ ਤਾਰਾਂ ਦਾ ਹੀ ਹੈ।
ਤਾਂ
ਯੂ ਕੀ ਚੀਜ਼ ਹੈ ਨੀ?
ਬਾਕੀ ਪੰਛੀਆਂ ਨੂੰ ਦੇਖਣ ਵਾਸਤੇ ਭੀੜ ਚੈੱਕ ਕਰ ਸਕਦੇ ਹੋ। ਜਰਮਨ 11,000 ਦਾ ਜੋੜਾ, 7000 ਦਾ ਬੱਚਾ ਜੀ। ਲੈਬਰੇ ਬੈਠੇ ਆ। ਇਧਰ ਸੀਲ ਮੁਰਗੀਆਂ, ਮੁਰਗੇ, ਆਹ ਮੁਰਗਾ ਚੈੱਕ।
ਨਾਹਰ ਘੋੜੇ ਦਾ ਪੁੱਤ। ਬਾਕੀ ਉਧਰ ਚੈਂਪੀਅਨ ਵੀ ਖੜਾ ਆ।
ਕਰੋ ਕਿੱਡੇ ਸੋਹਣੇ ਲਾਏ ਹੋਏ ਹੈਗੇ। ਤੇ ਬਾਕੀ ਜਾਨਵਰ ਤਾਂ ਤੁਹਾਨੂੰ ਪਤਾ ਹੀ ਹੈਗਾ। ਇੱਧਰ ਆਈ ਬਾਦਲ ਸਟੱਡ ਫਾਰਮ ਤੇ ਬਾਕੀ ਅੱਗੇ ਅੱਧੇ ਜਾਨਵਰ ਅੱਗੇ ਖੜੇ ਹੈਗੇ। ਬਾਕੀ ਬਈ ਉਹ ਘੋੜਾ ਦਿਖਾ ਰਿਹਾ ਤੋਰ ਕੇ, ਤੇ ਆਪਾਂ ਉਹ ਵੀ ਤੁਹਾਨੂੰ ਕੋਲ ਜਾ ਕੇ ਦਿਖਾਉਣੇ ਹੈਗੇ। ਤੇ ਆਓ ਫਿਰ ਚੱਲਦੇ ਆ। ਕਰੋ ਚੈੱਕ ਘੋੜਾ, ਪੂਰਾ ਟੌਪ ਦਾ ਘੋੜਾ ਜੀ। ਬਾਕੀ ਭੀੜ ਵੇਖੋ ਵੀ ਦੇਖਣ ਵਾਲੇ ਵੀਰ ਭਰਾਵਾਂ ਦੇ ਆਸੇ ਪਾਸੇ, ਫੋਟੋਆਂ ਵੀਡੀਓ ਖਿੱਚ ਰਹੇ ਹੈਗੇ।
ਵੇਖੋ ਛੋਟੀਆਂ ਛੋਟੀਆਂ ਕਿੱਡੀਆਂ ਪਿਆਰੀਆਂ ਲੱਗ ਰਹੀਆਂ ਬਈ। ਇਹ ਬਾਹਰਲੀ ਬਰੀਡ ਆ ਬਈ।
ਓਏ ਛੋਟੀ, ਇਹਦੀ ਮਾਂ ਤੋਂ ਦੇਖ ਲਓ ਕਿੱਡੀ ਕਾ। ਉਹ ਵੇਖ, ਉਹਦੇ ਵਾਲ ਹੀ ਵਾਹੀ ਜਾਂਦੇ ਆ।
ਦੇਖੋ ਘੋੜਾ ਚੈੱਕ ਕਰੋ ਜੀ। ਪੋਨੀ ਹਾਰਸ, ਅਮਰੀਕਨ ਪੋਨੀ ਆ ਬਈ ਇਹ। ਦੇਖੋ ਵੀ ਪੂਛ ਤੇ ਗੁੱਤ ਬਣਾਈ ਪਈ ਹੈ ਘੋੜੇ ਤੇ, ਬਾਕੀ ਨਸਲ ਦਾ ਆਪਾਂ ਨੂੰ ਪਤਾ ਨਹੀਂ। ਤੇ ਪੈਰਾਂ ਤੇ ਵਾਲ ਕਿੰਨੇ ਆ ਬਈ, ਤੇ ਸੋਹਣਾ ਕਿੱਡਾ ਲੱਗ ਰਿਹਾ ਵਾ। ਇੱਧਰ ਬਈ ਚੈੱਕ ਕਰੋ, ਚਾਰ ਸਿੰਗਾਂ ਵਾਲਾ ਜਾਨਵਰ। ਕਈ ਵੀਰ ਭਰਾ ਕਹਿ ਰਹੇ ਸੀਗੇ ਵੀ ਦੋ ਤਾਂ ਨਕਲੀ ਸਿੰਗ। ਨਹੀਂ ਬਈ, ਇਹ ਬਾਹਰਲੀ ਬ੍ਰਿਟਿਸ਼ ਬਰੀਡ ਆ ਇਹ।
ਸ਼੍ਰੀ ਮੁਕਤਸਰ ਸਾਹਿਬ ਦਾ ਮਾਘੀ ਮੇਲਾ ਹੀ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ। ਲੋਕ ਦੂਰੋਂ ਨੇੜਿਓਂ ਬਹੁਤ ਹੀ ਆਉਂਦੇ ਇੱਥੇ। ਬਾਕੀ ਆ ਮੁਰਗੇ ਚੈੱਕ ਕਰੋ ਬਈ, ਸਾਰੇ ਸੀਲ ਮੁਰਗੇ ਆ, ਸੇਲ ਵਾਸਤੇ ਆਏ ਆ। ਜੇ ਕਿਸੇ ਵੀਰ
ਹੋਊਗਾ। ਜਿਹੜੇ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਬਾਏ ਬਾਏ।